ایہہ ਮੇਰੀ ਵੀਡੀਓ ਨਾ ਸਿੱਖ ਭਰਾਵਾਂ ਵਾਸਤੇ ਆ, ਸਰਦਾਰ ਭਰਾਵਾਂ ਵਾਸਤੇ ਆ, ਸਿੰਘ ਭਰਾਵਾਂ ਵਾਸਤੇ ਆ।
ہاں جی۔
ਸਿੱਖਾਂ ਦੀ ਹਿਸਟਰੀ ਔਰ ਗੁੱਜਰਾਂ ਦੀ ਹਿਸਟਰੀ, ਇਹਦੇ ਬਾਰੇ ਥੋੜ੍ਹੀ ਜੇਹੀ ਗੱਲ ਕਰਾਂਗਾ, ਫੇਰ ਅਗਲਾ ਮੈਂ ਆਪਣਾ ਮੁੱਦਾ ਬਿਆਨ ਕਰਾਂਗਾ ਕਿ ਹੋਇਆ ਕੀ ਆ, ਕਿ ਕਿਉਂ ਮੈਂ ਇਹ ਵੀਡੀਓ ਸਪੈਸ਼ਲ ਤੌਰ ਤੇ ਸਿੱਖ ਭਰਾਵਾਂ ਵਾਸਤੇ, ਸਿੰਘ ਭਰਾਵਾਂ ਵਾਸਤੇ ਔਰ ਸਰਦਾਰ ਭਰਾਵਾਂ ਵਾਸਤੇ ਬਣਾ ਰਿਹਾ ਆਂ।
ہاں جی۔
ਅਮੀ ਜੀ, ਤੁਹਾਨੂੰ ਵੀ ਨਹੀਂ ਪਤਾ, ਮੈਂ ਤੁਹਾਨੂੰ ਗੱਲ ਖੋਲ੍ਹ ਕੇ ਦੱਸਦਾ ਹੋਇਆ ਕੀ ਆ।
اچھا۔
ਸਭ ਤੋਂ ਪਹਿਲੇ ਤੇ ਮੈਂ ਸਿੱਖਾਂ ਦੇ ਬਾਰੇ 'ਚ ਦੱਸਦਾ ਕਿ ਸਿੱਖਾਂ ਦਾ ਤੇ ਗੁੱਜਰਾਂ ਦਾ ਆਪਸ ਦੇ ਵਿੱਚ ਤਅੱਲੁਕ ਕੀ ਆ।
ہاں جی۔
ਜੇਹੜੀ ਗੁੱਜਰ ਬਰਾਦਰੀ ਆ ਨਾ, ਇਹ ਸਿੱਖਾਂ ਦੀ ਬਹੁਤ ਜ਼ਿਆਦਾ ਹਯਾ ਕਰਦੀ ਆ, ਸਿੰਘ ਭਰਾਵਾਂ ਦੀ, ਸਰਦਾਰ ਭਰਾਵਾਂ ਦੀ ਬਹੁਤ ਜ਼ਿਆਦਾ ਹਯਾ ਕਰਦੀ ਆ।
ہاں جی۔ ہاں ہاں۔
ਉਹਦੀਆਂ ਦੋ ਵਜੂਹਾਤਾਂ ਆ।
ہاں جی۔
ਸਭ ਤੋਂ ਪਹਿਲੇ ਤੇ ਸਾਡੇ ਬਹੁਤ ਸਾਰੇ ਜੇਹੜੇ ਗੁੱਜਰ ਬਰਾਦਰੀ ਆ, ਉਧਰੋਂ ਜਲੰਧਰ ਦੇ ਵਿੱਚੋਂ ਉੱਠ ਕੇ ਆਏ ਆ, ਹਿੰਦੁਸਤਾਨ ਦੇ ਵਿੱਚੋਂ ਉੱਠ ਕੇ ਆਏ ਆ।
ہاں جی۔
ਉਹ ਇੱਥੇ ਪਾਕਿਸਤਾਨ ਆ ਕੇ ਵਸ ਗਏ।
ہاں جی۔
ਸਾਡੇ ਵਡਕੇ ਕਹਿੰਦੇ ਆ ਕਿ ਅਸੀਂ ਸਿੱਖਾਂ ਦੇ ਨਾਲ ਰਹੇ ਆਂ, ਸਿੰਘਾਂ ਦੇ ਨਾਲ ਰਹੇ ਆਂ।
ہاں جی۔
ਸਾਡੇ ਜੇਹੜੇ ਗੁੱਜਰ ਬਰਾਦਰੀ ਆ ਨਾ, ਇਹਨਾਂ ਦੀ ਹਯਾ ਸਿੱਖ ਵੀ ਬਹੁਤ ਜ਼ਿਆਦਾ ਕਰਦੇ।
ہاں جی، ہاں جی، ہاں جی۔
ਸਾਡੇ ਗੁੱਜਰਾਂ ਨੂੰ ਸ਼ਾਇਦ ਇਸ ਗੱਲ ਦਾ ਨਹੀਂ ਪਤਾ ਕਿ ਜੇਹੜੇ ਸਿੱਖ ਬਰਾਦਰੀ ਨਾਲ ਤਅੱਲੁਕ ਰੱਖਦੇ ਆ, ਸਿੱਖ ਮਜ਼ਹਬ ਨਾਲ ਤਅੱਲੁਕ ਰੱਖਦੇ ਆ, ਸਿੰਘ ਭਰਾ, ਸਾਡੇ ਸਰਦਾਰ ਭਰਾ, ਉਹ ਗੁੱਜਰਾਂ ਦੀ ਹਯਾ ਇੰਨੀ ਕਿਉਂ ਕਰਦੇ ਆ, ਉਹਦੀ ਵਜ੍ਹਾ ਮੈਂ ਦੱਸਦਾ।
ہاں جی۔
ਸਾਡੇ ਸਿੰਘ ਭਰਾ ਥੱਲੇ ਕਮੈਂਟ ਕਰਕੇ ਦੱਸਣਗੇ ਕਿ ਸਾਡੇ ਜੇਹੜੇ ਸਰਦਾਰ ਆ ਨਾ ਸਿੰਘ, ਇਹ ਨਾ ਗੁੱਜਰਾਂ ਦੀ ਮਾਂ ਨੂੰ ਆਪਣੀ ਮਾਂ ਕਹਿੰਦੇ ਆ।
ہاں جی۔ ਵਾਹ।
ਉਦਾਂ ਤੇ ਅਸੀਂ ਵੀ ਹਰ ਕਿਸੇ ਨੂੰ ਕਹਿੰਦੇ ਆ, "ਯਾਰ ਤੂੰ ਮੇਰਾ ਭਰਾ ਐ, ਤੇਰੀ ਮਾਂ ਮੇਰੀ ਮਾਂ।" ਨਹੀਂ।
ہاں۔
ਇਹ ਕਹਿੰਦੇ ਜੀ, ਜੇਹੜੀ ਗੁੱਜਰਾਂ ਦੀ ਮਾਂ ਸੀ ਨਾ, ਮਾਈ ਗੁਜਰੀ, ਇਹ ਸਾਡੀ ਉਸਤਾਨੀ ਸੀ, ਸਾਡੀ ਰਹਿਨੁਮਾ ਸੀ, ਸਾਨੂੰ ਇਹਨੇ ਸਿਖਾਇਆ ਆ।
ہاں جی۔ ہاں جی۔ اچھا۔ ہاں۔ ہاں ہاں۔
ਉਹ ਸਿੰਘ ਜੇਹੜੇ ਆ ਨਾ, ਉਹ ਕਹਿੰਦੇ ਸਾਨੂੰ ਇਹਨੇ ਬੱਬਰ ਸ਼ੇਰ ਬਣਾਇਆ।
ਵਾਹ।
ਤੇ ਉਹਦੀ ਵਜ੍ਹਾ ਇਸ ਵਾਸਤੇ ਉਹ ਮਾਂ ਜੀ ਕਹਿੰਦੇ, ਤੁਸੀਂ ਜੈਜ਼ੀ ਬੀ ਦਾ ਚੁੱਕ ਕੇ ਗਾਣਾ ਸੁਣੋ, ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸੁਣਾਵਾਂਗਾ ਵੀ।
ہاں جی۔
ਸਿੰਘ ਜੇਹੜੇ ਆ ਨਾ, ਜੇਹੜੇ ਹਿਸਟਰੀ ਨੂੰ ਜਾਣਦੇ ਆ, ਉਹ ਕਹਿੰਦੇ ਜੀ ਗੁੱਜਰ ਜੇਹੜੇ ਆ ਨਾ, ਸਾਨੂੰ ਬਹੁਤ ਜ਼ਿਆਦਾ ਅਜ਼ੀਜ਼ ਆ।
ہاں جی۔ ہاں جی۔
ਤੇ ਮਾਈ ਗੁਜਰੀ ਸਾਡੀ ਮਾਂ ਹੈਗੀ, ਸਾਡੀ ਉਸਤਾਨੀ ਹੈਗੀ, ਸਾਡੀ ਰਹਿਨੁਮਾ ਹੈਗੀ ਆ।
ہاں جی۔
ਤੇ ਅਸੀਂ ਵੀ ਉਹਨਾਂ ਦੀ ਇਸੇ ਵਾਸਤੇ ਤਅੱਲੁਕ ਸਾਡਾ ਬਹੁਤ ਜ਼ਿਆਦਾ ਗੂੜ੍ਹਾ ਆ ਕਿ ਦੇਖੋ ਹੁਣ ਮਾਂ ਜੀ, ਤੁਹਾਡੀ ਕੋਈ ਆ ਕੇ ਇੱਜ਼ਤ ਕਰੇ, ਤੇ ਮੈਂ ਉਹਨੂੰ ਬੁਰਾ ਕਹਿ ਸਕਦਾ?
ہاں جی۔ ਨਹੀਂ।
ਮੇਰੀ ਮਾਂ ਦੀ ਇੱਜ਼ਤ ਕਰੇ, ਤੇ ਉਹ ਕਹਵੇ ਜੀ ਇਹ ਮੇਰੀ ਮਾਂ ਆ, ਉਮਰ ਗੁੱਜਰ ਐ, ਤੇਰੀ ਮਾਂ ਨਹੀਂ, ਮੇਰੀ ਮਾਂ ਆ, ਤੇ ਮੈਂ ਉਹਨੂੰ ਕਿੱਦਾਂ ਬੁਰਾ ਕਹਵਾਂ?
ہاں جی۔ ہاں جی۔ ہاں جی۔
ਆ ਖਾਸ ਤੌਰ ਤੇ ਨਾ ਅੰਮੀ ਜੀ, ਜੇਹੜੇ ਹਿੰਦੂ ਆ ਕੁਛ, ਸਾਰੇ ਨਹੀਂ, ਇਹਨਾਂ ਨੇ ਆ ਕੇ ਨਾ ਗਲਤ ਕਮੈਂਟ ਕੀਤੇ ਆ, ਗਾਲਾਂ ਸ਼ਾਲਾਂ ਕੱਢੀਆਂ ਆ ਸਿੰਘਾਂ ਨੂੰ, ਸਿੱਖ ਭਰਾਵਾਂ ਨੂੰ ਕਿ ਤੁਸੀਂ ਜੀ ਆਹ ਮੁਸਲਮਾਨਾਂ ਦੀ ਹਯਾ ਬੜੀ ਕਰਦੇ ਆ।
ہاں جی۔ ہاں جی۔
ਇੱਕ ਗੱਲ ਮੈਂ ਹਿੰਦੂਆਂ ਨੂੰ ਇਹ ਦੱਸਣੀ ਚਾਹਵਾਂਗਾ ਕਿ ਅਗਰ ਹਿੰਦੁਸਤਾਨ ਕਾਇਮ ਆ ਤੇ ਇਹ ਸਿੱਖਾਂ ਦੀ ਵਜ੍ਹਾ ਤੋਂ ਕਾਇਮ ਆ।
ਸ਼ਾਬਾਸ਼।
ਜਿਸ ਦਿਨ ਜਿਨ੍ਹਾਂ ਸਿੱਖਾਂ ਨੂੰ ਤੁਸੀਂ ਗਾਲਾਂ ਕੱਢਦੇ ਆ ਨਾ, ਇਹਨਾਂ ਸਿੱਖਾਂ ਨੇ ਤੁਹਾਨੂੰ ਛੱਡ ਦਿੱਤਾ, ਤੁਸੀਂ ਦੁਨੀਆ ਤੇ ਤੁਹਾਡਾ ਨਾਮੋ ਨਿਸ਼ਾਨ ਖਤਮ ਹੋ ਜਾਏਗਾ।
ہاں جی۔ ہاں جی۔ ہاں جی۔
ਸਿੱਖ ਕੌਮ, ਸਿੰਘ ਕੌਮ, ਸਰਦਾਰ ਕੌਮ ਇੱਕ ਦਲੇਰ ਕੌਮ ਆ।
ہاں جی۔
ਇੱਕ ਬੱਬਰ ਸ਼ੇਰ ਕੌਮ ਆ।
ہاں جی۔
ਯਾ ਅੱਲਾ ਪਾਕ اک واری سکھاں نوں الگ ملک دے دے۔ ہاں جی۔ فیر میں دیکھاں دنیا دے اتے اک سکھاں دا نام ہالے وی ہے، لیکن الگ لیول the نام ہوئے گا، پہچان ہوئے گی۔ دیکھو بارڈراں تے تہاڈیاں تے، میں ایہناں نوں ہندوآں نوں کہنا چاہواں گا، سکھ بھرا کھلوتے، سردار بھرا کھلوتے ہیگے آ۔ ہاں جی۔ کرکٹ تہاڈی سنگھ سرداراں تے چلدی آ۔ ہاں جی۔ اناج، مطلب زراعت، سارا کجھ سنگھاں دے، سکھاں دے سر تے چلدا، تے فیر ایہناں نوں گالاں کڈھدے او صرف اس وجہ توں۔ ساڈا ایہناں دا اک پیار آ، محبت آ، اور سنگھاں دے نال ساਡਾ پیار محبت رہنا کہ گجر برادری تے سکھ آپس چ پیار کردے آ، تے بھائی جی اسیں سکھاں ਦੇ ਨਾਲ کھلوتے آں۔ ہاں جی۔ اور ایہہ اک دلیر قوم آ، ببر شیر قوم آ۔ ہاں جی۔ ماں جی دسدے ہوندے آ کہ سکھاں ਦੇ بارے چ کداں دے سی ایہہ سکھ جدوں اوتھے رہ کے آئے جلندھر ਦੇ وچ؟
پت، اک تھاں بہندے سیگے۔ سکھ اینا خیال کردے سی، سکیاں بھراواں طرح سی۔ جے کسے دی بیٹی، بھین بیوہ ہو جاندی سیگی، اوہنوں اپنی سکی بھین سمجھدے سیگے۔
بے شک جی، اگر کسے مسلمان دی دھی بھین تری جاندی ہوندی سی نا، تے سکھ بھرا نیواں دھیان کر کے تردے ہوندے سیگے۔ تے سکھ تے مسلمان اوتھے اکٹھے رہے آ۔ بھائی جی، گل ایہہ آ کہ کسے دی وی مذہب نوں، کسے دی برادری نوں ہٹ نہ کریا کرو۔ ویڈیو چنگی لگی ہے تے لائک، کمنٹ، شیئر ضرور کریو۔ دعاواں یاد رکھیو۔ اللہ حافظ۔